ਹੈਲੋ ਦੋਸਤੋ, ਅੱਜ ਮੈਂ ਆਨੰਦ ਲੈ ਰਿਹਾ ਹਾਂ ਸਾਡੇ ਨੇੜੇ ਸਲਾਨਾ ਛਿੰਝ ਮੇਲੇ ਦਾ। ਇੱਥੇ ਵੱਖਰੇ ਵੱਖਰੇ ਅਖਾੜਿਆਂ ਤੋਂ ਵੱਡੇ ਵੱਡੇ ਭਲਵਾਨ ਤੇ ਉਹਨਾਂ ਦੇ ਉਸਤਾਦ ਲੋਕ ਆਏ ਹੋਏ ਨੇ ਤੇ ਤੁਸੀਂ ਗਰਾਊਂਡ ਦੇ ਸਾਈਡਾਂ ਤੇ ਲੱਗੀਆਂ ਤਖਤੀਆਂ ਤੇ ਵੱਖ ਵੱਖ ਅਖਾੜਿਆਂ ਦੇ ਨਾਂ ਦੇਖ ਸਕਦੇ ਹੋ।
ਰਵੀ ਭੋਗਪੁਰ, ਬੰਟੀ ਢੋਲ।
ਯਾਰ ਤੇਰਾ ਓਏ।
ਅਸ਼ਵਨੀ ਭੋਗਪੁਰ, ਰਾਜਾ ਮੋਹਪੁਰ। ਰਜਿੰਦਰ ਜੀ, ਕੋਈ ਗੱਲ ਨਹੀਂ, ਪਾਰਟੀ ਆਪਾਂ ਸ਼ਾਮ ਨੂੰ ਲੈਣੀ।
ਲਓ ਜੀ, ਰਜਿੰਦਰ ਕੇਸਰੀ ਕੇ ਖਾੜੇ ਦੀ ਸਲਾਮੀ ਲਓ, ਅਖਾੜਾ ਟੇਕੂ ਸਿੰਘ ਆ। ਬਈ ਮਾਰੋ ਜ਼ੋਰਦਾਰ ਤਾੜੀਆਂ।
ਅਜੂਬਾ ਭੋਗਪੁਰ।
ਟੇਕੂ ਆ ਕੈਮਰਾਮੈਨ ਸਾਡੇ ਆਰ ਕੇ ਰਾਏ ਜੀ, ਸਾਡੇ।
ਰਵੀ ਤੇ ਬੰਟੀ। ਇੱਧਰੋਂ ਪਰਚੀ ਲੈ ਕੇ ਜਾਣੀ, ਵਿੱਚ ਨਹੀਂ ਜਾਣਾ ਕਿਸੇ ਨੇ। ਵਿੱਚ ਇੱਧਰ। ਅਸ਼ਵਨੀ ਭੋਗਪੁਰ, ਰਾਜਾ ਮੋਹਪੁਰ। ਉਹ ਜੋੜੀਆਂ ਬਣਾ ਕੇ ਇੱਥੇ ਬਹਿ ਜਾਓ। ਜਦੋਂ ਕੋਟੀ ਨਿਕਲਣੀ ਹੋਣੀ ਚਾਹੀਦੀ ਹੈ।
ਲਓ ਜੀ, ਸਾਡੀ
ਲਓ ਜੀ।
ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਅਖਾੜੇ ਦੇ ਵਿੱਚ ਇਸ ਵੇਲੇ ਤਿੰਨ ਚੱਲਦੀਆਂ। ਸਾਰੇ ਪਹਿਲਵਾਨ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਉਚੇਚੇ ਧੁੱਪ ਤੇ ਕਮਲ ਦੇ ਨਾਲ, ਗੁਲਸ਼ਨ ਵੀਰ ਦੇ ਨਾਲ ਔਰ ਇਹ ਸਮੁੱਚੀ ਰੈਸਲਿੰਗ ਅਕੈਡਮੀ ਦੇ ਨਾਲ ਬਹੁਤ ਵੱਡਾ ਪਿਆਰ ਹੈ। ਸਾਰੇ ਪਹਿਲਵਾਨਾਂ ਦਾ ਦਿਲ ਤੋਂ ਧੰਨਵਾਦ ਹੈ। ਆਪਣੇ ਆਪ ਨੂੰ ਸੱਟ ਚੋਟ ਤੋਂ ਵੀ ਬਚਾਉਣਾ ਹੈ। ਅਗਲੀਆਂ ਪਰਚੀਆਂ ਮੈਂ ਕਮਲ ਜੀ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਮੈਨੂੰ ਪਹੁੰਚਦੀਆਂ ਕਰ ਦਿਓ ਜੀ।
28 ਸਤੰਬਰ ਨੂੰ ਜਿਹੜਾ ਰਾਣਾ ਬਾਬਾ ਫਰਲਾ ਦੇ ਵਿੱਚ ਸਿੰਘ ਹੋਣੀ ਆ, 10 ਐਲਸੀਡੀਆਂ ਆ, 15 ਸਾਈਕਲ ਆ, ਚਾਰ ਕੂਲਰ ਆ ਤੇ 10 ਫਰਾਟੇ ਪੱਖੇ ਆ। ਉਹ ਸਿਰਫ 18 ਸਾਲ ਤੋਂ ਜਿਹੜੇ ਥੱਲੇ ਨਿਆਣੇ ਆ, 14 ਸਾਲ ਤਾਈਂ, ਉਹਨਾਂ ਦੀਆਂ ਵੀ ਕੁਸ਼ਤੀਆਂ ਕਰਾਈਆਂ ਜਾਣੀਆਂ। ਤੇ ਪਿਓਰ ਸੱਤਾ ਪੱਤਰ ਆ, ਕਾਰਡ ਦੇ ਦੇਣੇ ਆ 2-4 ਦਿਨਾਂ ਤਾਈਂ। ਬਈ ਹੁਣ ਤਾਈਂ 30 ਕੁਸ਼ਤੀਆਂ ਹੋ ਗਈਆਂ ਆ। ਅਗਲੀਆਂ ਕੁਸ਼ਤੀਆਂ ਜਦੋਂ ਸਾਡੇ ਕੋਲ ਪਰਚੀਆਂ ਹੋ ਗਈਆਂ, ਇੱਕ ਇੱਕ ਵਾਰ ਨਾਂ ਬੋਲਣਾ ਆ। ਪਰਚੀ ਲੈ ਕੇ ਨਾਲੇ ਕੁਸ਼ਤੀ ਕਰ ਲੈਣੀ। ਰਾਹੁਲ, ਪੈਸੇ ਉੱਥੇ ਜਿੱਥੇ ਗੋਗਿਆ ਪਈਆਂ ਆ ਦੂਜੀ ਸਟੇਜ ਤੇ। ਸੁੱਚਾ ਭਲਵਾਨ ਜੀ, ਪਰਚੀਆਂ ਫੜਾ ਦਿਓ, ਨਾਂ ਬੋਲ ਲਈਏ ਇੱਕ ਵਾਰ।
ਰਾਜਨ, ਯਾਰ ਤੇਰੀ ਡਿਊਟੀ ਲਾਈ ਆ, ਇਹਨੂੰ ਪਰੇ ਕਰ ਦੇ ਯਾਰ, ਕੀ ਕਰੀਏ ਯਾਰ ਬਈ, ਉਹ ਤੁਸੀਂ ਕਿਉਂ ਨਹੀਂ ਸੁਣਦੇ ਗੱਲ ਯਾਰ? ਅੱਜ ਮੇਰੇ ਨੂੰ ਕਰਾ, ਹੈਲੋ।
ਸੁੱਚੇ, ਪਰਚੀਆਂ ਦੇ ਜਾ।
ਬਈ ਜਿਨ੍ਹਾਂ ਦੀਆਂ ਕੁਸ਼ਤੀਆਂ ਲੱਗੀਆਂ ਨਾ, ਲੰਗੋਟੇ ਬੜੇ ਬੋਲੋ। ਇੱਕ ਇੱਕ ਵਾਰ ਨਾਂ ਬੋਲਣਾ, ਦੂਜੀ ਵਾਰ ਪਰਚੀ ਤੁਹਾਡੀ ਇੱਧਰ ਜਮ੍ਹਾਂ ਹੋਈ ਜਾਣੀ ਆ। ਪਰਚੀ ਲੈ ਕੇ ਨਾਲੇ ਕੁਸ਼ਤੀ ਸ਼ੁਰੂ ਕਰਨੀ, ਇੱਧਰ ਬਹਿ ਜਾਣਾ ਸਾਰੇ।
ਹਾਂਜੀ, ਪ੍ਰਧਾਨ ਜੀ ਕਹਿੰਦੇ ਅਗਰ ਦੋ ਵਾਰੀ ਆਵਾਜ਼ ਨਹੀਂ ਆਉਂਦੀ, ਤੀਜੀ ਵਾਰ ਪਰਚੀ ਪਾੜ ਦਿੱਤੀ ਜਾਵੇ। ਇੰਨਾ ਟਾਈਮ ਨਹੀਂ, ਬਹੁਤ ਕੁਸ਼ਤੀਆਂ ਕਰਵਾਉਣੀਆਂ ਥੋੜ੍ਹੀ ਹੈ। ਹੁਣ ਤਾਂ ਗਰਮ ਹੋਣ ਦੀ ਲੋੜ ਹੀ ਨਹੀਂ, ਗਰਮੀ ਉੱਤੇ ਬਹੁਤ ਹੈ।
ਹੁਣ ਤਾਂ ਠੰਡੇ ਹੋਣ ਦੀ ਲੋੜ ਹੈ।
ਹਾਂਜੀ, ਸ਼ੇਰਾ, ਸ਼ੇਰਾ ਆ ਗਿਆ ਸਾਡਾ ਜੀ, ਸੋਮੇ ਪਹਿਲਵਾਨ ਜੀ ਦਾ ਸ਼ਾਗਿਰਦ ਸ਼ੇਰਾ ਗਾਂਧਰ ਵਾਲਾ। ਕਾਂਤੀ ਪਹਿਲਵਾਨ ਨਾਲ ਬਹੁਤ ਗੂੜ੍ਹੀਆਂ ਪ੍ਰੇਮ ਪਿਆਰ ਨੇ, ਕਾਂਤੀ ਗਾਂਧਰ ਵਾਲੇ ਨਾਲ। ਆਏ ਨਹੀਂ? ਵਾਹ ਜੀ ਵਾਹ, ਸਹੀ ਹੈ, ਤਾਂ ਹੀ ਮੈਂ ਕਹਾਂ ਸਾਰਾ ਕੁਝ ਸਹੀ ਹੈ। ਰਾਜਾ ਸਾਡਾ ਵੀਰ ਹੈਪੀ ਪਹਿਲਵਾਨ ਜੀ ਸ਼ੇਰੋ ਵਾਲੇ, ਇੰਸਪੈਕਟਰ ਸਾਹਿਬ ਪਹੁੰਚੇ ਨੇ, ਲੱਡੂ ਚੌਟਾਲਾ ਜੀ। ਸਾਡੇ ਜੀ ਜਿੰਦੀ ਜਰਮਨ ਦੇ ਪਹਿਲਵਾਨ ਝਾਕਾ ਭਲਵਾਨ ਜੀ, ਕਾਲੀ ਜਰਮਨ ਪਹਿਲਵਾਨ ਜੀ, ਰਾਣਾ ਭਲਵਾਨ ਜੀ, ਹਰੀਪਾਲ ਯੂਕੇ, ਦੁੱਲਾ ਪਹਿਲਵਾਨ, ਪੰਮਾ।
ਪਰਚੀਆਂ ਦੇ ਦੇ। ਕੱਪੜੇ ਲਾਹ ਕੇ ਆਉਣਾ ਆ।
ਲਓ ਜੀ, ਬੱਗੇ ਦਾ ਚਾਚਾ ਅਲੀ ਵੀ ਕੁਸ਼ਤੀ ਲੜਨ ਲੱਗਾ ਆ।
ਸੁਨੀਲ ਭੇਟੀਆ ਦਾ ਮੈਂ ਰੁੜਕਾ ਬਈ ਆ ਜਾ। ਨੂਰ ਸਾਗਰ, ਅਦਿੱਤਿਆ ਡੀਏਵੀ। ਲਾਲੀ ਭਾਟਾ, ਪ੍ਰਭਜੋਤ ਸ਼ੈਪੂਰੀ। ਸ਼ੈਪੂਰੀ। ਇਹ ਜਿਹੜੇ ਭਲਵਾਨ ਘਰ ਹਟੇ ਆ ਨਾ, ਪਲੀਜ਼ ਕਿਰਪਾ ਕਰਕੇ ਬਾਹਰ ਜਾ ਕੇ ਨਹਾਓ, ਮਿਹਨਤ ਮੁਹਨਤ ਲਾਓ, ਸਾਨੂੰ ਵੀ ਪਤਾ ਲੱਗ ਜਾਵੇ ਕਿ ਹੋਰ ਕਿੰਨੇ ਕੁ ਭਲਵਾਨ ਪਏ ਆ। ਨੂਰ ਸਾਗਰ, ਲਾਲੀ ਭਾਟਾ, ਪ੍ਰਭਜੋਤ ਸ਼ੈਪੂਰੀ, ਨਿੰਦਰ ਕਰਤਾਰਪੁਰ, ਗੁਰਨਾਮ ਬਾੜਾ।
ਲਓ ਜੀ, ਵੱਡੀ ਜੋੜ ਦਾ ਪਹਿਲਵਾਨ ਰਾਜੂ ਮਹਿਤਪੁਰ ਪਹੁੰਚ ਗਿਆ ਜੀ। ਵਾਹ ਜੀ ਵਾਹ, ਇਹ ਹੈ ਵੱਡੀ ਜੋੜ ਦਾ ਪਹਿਲਵਾਨ ਰਾਜੂ ਮਹਿਤਪੁਰ। ਲਓ ਜੀ, ਆਪਣੇ ਪੱਠੇ ਲੈ ਕੇ ਪਹੁੰਚਿਆ ਰਾਜੂ। ਵਾਹ ਜੀ ਵਾਹ ਜੀ, ਬੈਠੋ ਖਾੜੇ ਪਾਸੇ ਜਾ ਕੇ ਮਹਿਤਪੁਰ। ਆ ਤੇਰੇ ਮੋਹਰੇ ਲੱਗਾ ਖਾੜਾ।
ਕਾਲੀਆ ਸ਼ੈਪੂ, ਸੰਘਰਸ਼ੇ ਰੇਰੂ, ਸਨੀ ਰੇਰੂ, ਪ੍ਰਭ ਕਰਾਲੀ। ਬਈ ਸਾਰੀਆਂ ਕੁਸ਼ਤੀਆਂ ਬੋਲਤੀਆਂ ਮੈਂ, ਜੇ ਹੁਣ ਵੀ ਨਹੀਂ ਤੁਸੀਂ ਆਏ, ਸਮਝੋ ਪਰਚੀਆਂ ਤੁਹਾਡੀਆਂ ਮੁੜ ਕੇ ਨਹੀਂ ਬੋਲਣੀਆਂ।
ਸੁੱਚੇ ਭਾਜੀ, ਸੰਪਰਕ ਕਰੀਏ ਬੜਾ। ਸੁੱਚੇ ਭਾਜੀ, ਇੱਕ ਮਿੰਟ ਆਇਓ। ਗੇੜਾ ਕੱਢ ਕੇ ਆਇਓ, ਜ਼ਰੂਰ ਗੱਲ ਸੁਣੋ ਯਾਰ।
ਲਾਲੀ ਭਾਟਾ।
ਹਾਂਜੀ, ਲੰਗੋਟ ਪਾ ਕੇ।
ਨਿੰਦਰ ਕਰਤਾਰਪੁਰ, ਗੁਰਨਾਮ ਬਾਰੋਵਾਲ।
ਲੱਗੋ।
ਬੰਟੀ ਫਗਵਾੜਾ, ਟੀਟੂ ਲਕਸ਼ਮਣ ਜੱਟਾਂ। ਕਾਲੀਆ ਸ਼ੈਪੂਰੀ, ਧਰਮਵੀਰ ਫਗਵਾੜਾ।
ਆ ਬਰਾੜ ਕੋਲੋਂ ਪਰਚੀ, ਕਿਹਨੂੰ ਪਰਚੀ ਲੱਗ ਕੀ ਗੱਲ ਹੋਈ?
ਗੁਰਨਾਮ ਬਾਰੋਵਾਲ।
ਗੁਰਨਾਮ, ਗੁਰਨਾਮ ਆਇਆ, ਰੈਡੀ ਹੋ ਕੇ ਗੁਰਨਾਮ, ਜਲਦੀ ਆ ਜਾ।
ਲਾਲੀ ਭਾਰਤਾ ਤੇ ਪ੍ਰਭਜੋਤ ਸੋਪਰੀ। ਕੀ ਆ?
ਤੇਰੀ ਪਰਚੀ ਆਈ। ਸਿੱਧੂ, 5-5 ਮਿੰਟ ਦੇ ਕੇ। ਬਹੁਤ ਬਹੁਤ ਕੁਰਸੀਆਂ ਸਿੱਧੂ ਭਾਜੀ।
ਹਰਮਨਜੀਤ।
ਕੋਚ ਸਾਹਿਬ, ਰਜੇਸ਼ ਕੋਚ ਸਾਹਿਬ।
ਸੁਰੱਖਿਆ ਰੇੜੂ।
ਨਵੇੜੀ ਕਰੋ। ਧਰਮੀ ਕੁਰਸੀ ਕਹਿੰਦੇ ਜੀ। ਆ ਪਿੱਛੇ ਨਾ, ਇੱਧਰ ਆ। ਉਹ ਸਾਹਮਣੇ ਧਰਮੀ, ਉਹ ਸਾਹਮਣੇ।
ਸਨੀ ਰੇੜੂ, ਪ੍ਰਭ ਕਰਾਲੀ।